ਕੱਟਰ ਮਾਨਦਾਰ ਪਾਰਟੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਜਿਹੜੇ ਦੋਰੇ ਮਾਪਡੰਡ ਨੇ ਚਰਿੱਤਰ ਨੇ ਆ ਜੋ ਤੁਹਾਡੇ ਸਾਹਮਣੇ ਮੈਂ ਰੱਖਣ ਲੱਗਿਆ ਆ ਆ ਫਾਈਲ ਲੈ ਕੇ ਆਇਆ ਜੀ ਮੈਂ ਤੁਹਾਡੇ ਅੱਗੇ ਇਹ ਬੜੀ ਕੀਮਤੀ ਤੇ ਵਧੀਆ ਫਾਈਲ ਹੈ ਜਿਹਦੀ ਕਾਪੀ ਤੁਹਾਨੂੰ ਕੋਸ਼ੇ ਦੇ ਚੋਂ ਮੈਂ ਤੁਹਾਨੂੰ ਦੇ ਦੂੰਗਾ ਇਹ ਫਾਈਲ ਤਿਆਰ ਵੀ ਕੀਤੀ ਆ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਫਾਈਲ ਤਿਆਰ ਹੋਣੀ ਸ਼ੁਰੂ ਹੋਈ ਜਦੋਂ ਆਪ ਦੀ ਸਰਕਾਰ ਬਣੀ 2022 ਚ ਤੇ 24 ਚ ਇਹ ਮੁਕੰਮਲ ਹੁੰਦੀ ਹੁੰਦੀ ਇਹ ਰੰਗ ਵੀ ਲੈ ਕੇ ਆਈ ਔਰ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਇੱਕ ਜਿਹੜਾ ਕਾਂਗਰਸ ਦਾ ਐਮਐਲਏ ਰਾਜਕੁਮਾਰ ਚੱਬੇਵਾਲ ਸਾਹਿਬ ਨਤੀਜਾ ਇਹ ਨਿਕਲਿਆ ਕਿ ਚੱਬੇਵਾਲ ਸਾਹਿਬ ਆਮ ਆਦਮੀ ਪਾਰਟੀ ਚ ਸ਼ਾਮਲ ਹੋ ਗਏ ਨਿਰਮਾ ਡਿਟਰਜੈਂਟ ਪਾਊਡਰ ਫੇਲ ਹੋ ਗਿਆ ਹੁਣ ਵਧੀਆ ਸਫੈਦੀ ਆਸਤੇ ਕਿਵੇਂ ਕ腐ਸ਼ਨ ਚ ਲਤਪਤ ਰੋਗ ਕਿਵੇਂ ਉਹਨੂੰ ਸਾਫ਼ ਕਰਕੇ ਜੇ ਵਾਸ਼ਿੰਗ ਮਸ਼ੀਨ ਵਧੀਆ ਚਾਹੀਦੀ ਹੈ ਤੇ ਭਾਈ ਹੁਣ ਸਾਰੀਆਂ ਵਾਸ਼ਿੰਗ ਮਸ਼ੀਨਾਂ ਫੇਲ ਹੋ ਗਈਆਂ ਕੱਲਾ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੀ ਬਣਾਈ ਹੋਈ ਆਪ ਡਿਟਰਜੈਂਟ ਪਾਊਡਰ ਤੇ ਆਪ ਵਾਸ਼ਿੰਗ ਮਸ਼ੀਨ ਵਰਤੋ ਤੇ ਐਨ ਸਾਫ਼ ਧੋਤੇ ਬਾਹਰ ਨਿਕਲੋ ਔਰ ਮੈਂ ਇਹ ਗੱਲ ਕਿਉਂ ਕਹਿ ਰਿਹਾ ਕਿਉਂਕਿ ਦੇਖੋ ਇਹ ਚੱਬੇਵਾਲ ਸਾਹਿਬ ਤੇ ਤੁਸੀਂ ਹੈਰਾਨ ਹੋਵੋਗੇ ਮੈਂ ਤਾਂ ਪੜ ਪੜ ਕੇ ਚਿੱਠੀ ਨੂੰ ਹੈਰਾਨ ਹੋਣਾ ਜਿਹੜੇ ਬੰਦੇ ਨੂੰ ए रा क्रिमिनल मिसकॉन्डक्ट बाय पब्लिक सर्वेंट प्रिवेंशन ऑफ करप्शन एक्ट थले थले दस साल दजा सैक्शन चार 409 नौ क्रिमिनल ब्रीच ऑफ ट्रस्ट बाय पब्लिक सर्वेंट जीच दस साल दजा सैक्शन चार सो भी आई पीसी चीटिंग ਤੇ 디ସঅনেਸਟੀ ਇਨਕਲੂਡਿੰਗ ਡਿਲੀਵਰੀ ਆਫ ਪ੍ਰੋਪਰਟੀ ਤੇ ਹੋਰ ਬੜਾ ਕੁਝ ਜੋ ਚੀਟਿੰਗ ਫੋਰਜਰੀ ਹੁੰਦੀ ਹੈ 465 ਆਫ ਆਈਪੀਸੀ ਫੋਰਜਰੀ ਕਰਨੀ 467 ਆਫ ਆਈਪੀਸੀ ਜਿਹੜਾ ਫਿਰ ਡਾਕੂਮੈਂਟਸ ਫੋਰਜ ਕਰਨੇ ਔਰ 471 ਜੇ ਤੁਸੀਂ ਇਹਨਾਂ ਸਾਰੀਆਂ ਸੈਕਸ਼ਨਾਂ ਦੀਆਂ ਸਜ਼ਾਵਾਂ ਪੜੋ ਤੇ ਘਟੋ ਘਟ 10 ਸਾਲ 5 ਸਾਲ 7 ਸਾਲ ਵਿੱਚ ਸਜ਼ਾ ਬਣਦੀ ਸੀ ਇਹ ਰਿਪੋਰਟ ਕਿਹਨੇ ਬਣਾਈ ਰਿਪੋਰਟ ਚ ਇਨਕੁਆਇਰੀ ਰਿਪੋਰਟਾਂ ਚ ਬੀਡੀਓ ਮਾਲਪੁਰ ਬੀਡੀਓ ਹੁਸ਼ਿਆਰਪੁਰ 2 ਜਿਹੜੇ ਇਨਕੁਆਇਰੀ ਕਰਕੇ ਇਹ ਸਾਬਤ ਕਰ ਰਿਹਾ ਕਿ ਆ ਚੱਬੇਵਾਲ ਸਾਹਿਬ ਆ ਇਹਨਾਂ ਦੇ ਫੋਰਥ ਸਿਗਨੇਚਰ ਆ ਵਿਖਾ ਦੀ ਮੇਰਾ ਵੀ ਆ ਬਾਅਦ ਚ ਵਿਖਾਈ ਨਾ ਅਨਮੋਲ ਹੀਰਾ ਜਿਹੜਾ ਚਲੇ ਗਿਆ ਉਹ ਬਾਅਦ ਚ ਵਿਖਾ ਦੂ ਆ ਚਿੱਠੀ ਵਿਖਾ ਆ ਇਹ ਨਹੀਂ ਇਹ ਅਗਲੀ ਦਿਖਾ ਅਗਲੀ ਮੇਰਾ ਵੀਰ ਅਗਲੀ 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 ਨੈਕਸਟ ਨੈਕਸਟ ਚਲੋ ਮੈਂ ਪੜ ਦੇਣਾ ਤੁਹਾਨੂੰ ਮੈਂ ਦੇ ਦੂ ਆ ਆ ਆ ਦਿਖਾ ਜੀ ਚਿੱਠੀ ਪਿਛਲੀ ਚੱਲ ਆ ਰਾਜਕੁਮਾਰ ਚੱਬੇਵਾਲ ਆ ਥੱਲੇ ਚਲੋ ਆ ਮੈਂ ਦਊਂਗਾ ਤੁਹਾਡੇ ਕੋਲ ਮਿਸਿੰਗ ਆ ਚਿੱਠੀ ਮੈਂ ਦੇ ਰਿਆਂ ਜੀ ਜਦੋਂ ਇਹ ਉਹ ਪੈਸੇ ਨੇ ਇੱਕ ਤਾਂ ਹੁੰਦਾ ਕੋਈ ਬੈਂਕ ਲੁੱਟੇ ਗਲਤਤਾ ਕੰਮ ਉਹ ਵੀ ਆ ਇੱਕ ਹੁੰਦਾ ਕੋਈ ਅਮੀਰ ਨੂੰ ਲੁੱਟੇ ਜੇ ਇਸ ਐਮ ਐਲ ਏ ਨੇ ਵੀਕਸਟ ਆਫ ਦਾ ਵੀਕਸਟ ਪੋਰਸਟ ਆਫ ਦਾ ਪੋਰ ਜਿਹੜਾ ਸਭ ਤੋਂ ਗਰੀਬ ਸੀ ਜਿਨ੍ਹਾਂ ਨੂੰ 4600 ਘਰਾਂ ਨੂੰ ਕੱਚੇ ਮਕਾਉਣ ਦੀ ਛੱਤਾਂ ਨੂੰ ਪੱਕੇ ਕਰਨ ਵਾਸਤੇ 10000 ਤੋਂ ਵੱਧ ਤੋਂ ਵੱਧ 35000 ਰੁਪਈਆ ਓਨਲੀ 4600 ਇੱਕ ਬੈਨੇਫਿਸ਼ੀਰੀ 2021 ਚ ਜਿਨ੍ਹਾਂ ਨੂੰ ਪੈਸੇ ਜਾਣੇ ਸੀ ਉਹਨਾਂ ਨਾਲ ਠੱਗੀ ਠੋਰੀ ਮਾਰੀ ਉਹਨਾਂ ਨਾਲ ਫਰਾਡ ਕੀਤਾ ਚੀਟਿੰਗ ਕੀਤੀ ਔਰ ਇਹਦੀ ਚਿੱਠੀ ਕਿਹਨੇ ਲਿਖੀ ਹਰਮੰਦਰ ਸੰਧੂ ਜਿਹੜਾ ਇਹਨਾਂ ਦੇ ਖਿਲਾਫ ਅ ਜੱਬੇਵਾਲ ਸਾਹਿਬ ਦੇ ਖਿਲਾਫ ਇਲੈਕਸ਼ਨ ਲੜਦੇ ਆ ਉਹਨੇ ਚਿੱਠੀ ਲਿਖੀ ਆਮ ਆਦਮੀ ਪਾਰਟੀ ਵਾਲੇ ਨੇ ਕਿਨੂੰ ਮੁੱਖ ਮੰਤਰੀ ਸਾਹਿਬ ਨੂੰ ਕਹਿਣ ਦਾ ਭਾਵ ਕੀ ਇਨਕੁਆਇਰੀ ਕਰਾਈ ਕਿਨੇ ਚੀਫ ਮਿਨਿਸਟਰ ਸਾਹਿਬ ਨੇ ਆਪ ਤੇ ਉਸ ਰੋਪਾ ਵਹੀਂ ਕਿਡਾ ਪਾਇਆ ਦਿਖਾਈ ਆ ਸਰੋਪਾ ਪਾਉਂਦਿਆਂ ਦੀ ਫੋਟੋ ਵੇਖੋ ਕਿੰਨੀ ਸੋਹਣੀ ਲੱਗ ਰਹੀ ਆ ਆ ਭਖਾਈ ਔਰ ਇਹ ਜੁਆਇਨਿੰਗ ਚ ਕਿਤੇ ਨਾ ਸਮਝ ਲਿਓ ਇਹਦਾ ਹੱਥ ਤਾਂ ਇਕੱਲੇ ਦਾ ਇਹ ਤਾਂ ਇਨਕੁਆਇਰੀ ਅਫਸਰ ਜੀ ਉਹਨੇ ਫਾਈਲ ਰੱਖੀ ਜੱਬੇয়াল ਸਾਹਿਬ ਅੱਗੇ ਕਹਿੰਦਾ ਆ ਆਗੇ ਜੀ ਸਾਰੇ ਤੱਤ ਜੀ ਚ ਕੌਣ ਲਿਖ ਰਿਹਾ ਬੀ ਡੀ ਪੀਓ ਡੀ ਸੀ ਆਈ ਜੀ DIG SSP ਮਤਲਬ ਸਭ ਦੀ ਚਿੱਠੀ ਲਿਖੀ ਆ ਕਿ ਓਪਨ ਐਂਡ ਸ਼ਟ ਕੇਸ ਔਰ ਫੋਰਜਰੀ ਆਫ ਡਾਕੂਮੈਂਟਸ ਆ ਸਰਕਾਰੀ ਡਾਕੂਮੈਂਟਸ ਫੋਰਜਰੀ ਗਰੀਬ ਲੋਕਾਂ ਨਾਲ ਫੋਰਜਰੀ ਉਹਨਾਂ ਨਾਲ ਕਿ ਜਿਨ੍ਹਾਂ ਦੇ ਪੱਕੇ ਮਕਾਨ ਸੀ ਉਹਨਾਂ ਨੂੰ ਚੈੱਕ ਦੇ ਦਿੱਤੇ ਉਹਨਾਂ ਦਾ ਬੈਨੀਫੀਸ਼ੀਅਰੀ ਉਹ ਬਣਦਾ ਹੀ ਨਹੀਂ ਸੀ ਜਿਨ੍ਹਾਂ ਦਾ ਹੱਕ ਬਣਦਾ ਸੀ ਉਹਨਾਂ ਦਾ ਹੱਕ ਮਾਰ ਲਿਆ ਝੂਠੇ ਬੰਦੇ ਖੜੇ ਕਰ ਲਏ ਮਤਲਬ ਹਰ ਤਰੀਕੇ ਦੀ ਜੋ ਠੱਗੀ ਹੋ ਸਕਦੀ ਮਾਰਨ ਵਾਲੇ ਨੂੰ ਕਰੋੜਾਂ ਰੁਪਏ ਦੀ ਠੱਗੀ ਮਾਰਨ ਵਾਲੇ ਨੂੰ ਕਲੀਨ ਚਿੱਟ ਦੇ ਕੇ ਨਿਰਮਾ ਵਾਸ਼ਿੰਗ ਪਾਊਡਰ ਨਹੀਂ ਆਪ ਵਾਸ਼ਿੰਗ ਪਾਊਡਰ ਨਾਲ ਧੋ ਕੇ ਆਪ ਦੀ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਅੱਜ ਉਹਨੂੰ ਕਲੀਨ ਚਿੱਟ ਦੇ ਦਿੱਤੀ ਕਮਾਲ ਦੀ ਗੱਲ ਇਹ ਹੈ ਜਿਹਨੂੰ ਅੰਦਰ ਜਾਣਾ ਚਾਹੀਦਾ ਸੀ ਔਰ ਜਿਹਦੇ ਖਿਲਾਫ ਇਨਕੁਆਇਰੀ ਇਹ ਆਪ ਕਰਾ ਰਹੇ ਸੀ ਆਪ ਇਹਨਾਂ ਸ਼ਿਕਾਇਤ ਕਰਤਾ ਵੀ ਕੌਣ ਪਿੰਡਾਂ ਦੇ ਪੰਜ ਸਰਪੰਚ ਇੱਥੇ ਮੈਂ ਘੱਟੋ-ਘੱਟ 15-20 ਸ਼ਿਕਾਇਤਕਰਤਿਆਂ ਦੀ ਤੁਹਾਨੂੰ ਐਪਲੀਕੇਸ਼ਨ ਲਾਈ ਹੈ ਜਿਹੜੇ ਕਹਿੰਦੇ ਇਹਨਾਂ ਦੀ ਲਿਸਟ ਹੈ ਜੀ ਆਹ ਜੋਤੀ ਰੀਨੂ ਰੀਨਾ ਰਾਣੀ ਹਰਜਸ ਕਰਮਜੀਤ ਸਿੰਘ ਕਈ ਮੌਜੂਦਾ ਸਾਬਕਾ ਸਰਪੰਚ ਸਾਹਿਬਾਨ ਜਿਨ੍ਹਾਂ ਨੇ ਕਿਹਾ ਇਹ ਗੱਲ ਕਿ ਦੇਖੋ ਤੁਸੀਂ ਵੀ ਇਸ ਗੱਲ ਨੂੰ ਸਿਆਣੇ ਹੋਣੇ ਔਰ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ ਉਸ ਵੇਲੇ ਮਗਰ ਉਸ ਵੇਲੇ ਇਲੈਕਸ਼ਨ ਕਿਉਂਕਿ ਡੀਸੀ ਇਹਨਾਂ ਦਾ ਲਾਇਆ ਸੀ ਉਹਨੇ ਖੁਰਤਪੁਰਤ ਕਰਤੀ ਉਹ ਕੋਈ ਉਹਦੇ ਤੇ ਵੀ ਕਾਰਵਾਈ ਬਣਦੀ ਆ ਕਿ ਪੋਲ ਕੋਟ ਵਾਇਲੇਸ਼ਨ ਹੋ ਰਹੀ ਸੀ ਅੱਜ ਵੀ ਪੋਲ ਕੋਟ ਲੱਗਿਆ ਅੱਜ ਵੀ ਇਹ ਜੀ ਵਾਇਲੇਸ਼ਨ ਮੌਜੂਦਾ ਸਰਕਾਰ ਕਰ ਰਹੀ ਹੈ ਦੂਜੀ ਗੱਲ ਕਮਾਲ ਦੀ ਕਿ ਜਿਹਨੇ ਡੀਸੀ ਸਾਹਿਬ ਨੇ ਇਹਨਾਂ ਦੇ ਖਿਲਾਫ ਐਕਸ਼ਨ ਦੀ ਮੰਗ ਕੀਤੀ ਉਸ ਡੀਸੀ ਸਾਹਿਬ ਨੂੰ ਸੰਦੀਪ ਹੰਸ ਨੂੰ ਤਿੰਨ ਇੰਪੋਰਟੈਂਟ ਪੋਰਟਫੋਲੀਓ ਮੌਜੂਦਾ ਸਰਕਾਰ ਨੇ ਦਿੱਤੇ ਹੋਏ ਆ ਮਤਲਬ ਇਹਦੇ 'ਚ ਆਪੋਜੀਸ਼ਨ ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ ਸ਼ਿਕਾਇਤ ਕਰਤਾ ਵੀ ਆਪ ਜਿਹੜੇ ਅਫਸਰਾਂ ਨੇ ਇਨਕੁਆਇਰੀ ਕੀਤੀ ਉਹ ਵੀ ਇਹਨਾਂ ਦੀ ਸਰਕਾਰ ਸਮਝਦੀ ਹੈ ਚੰਗੇ ਅਫਸਰ ਹੈ ਉਹਨਾਂ ਨੂੰ ਚੰਗੇ ਮਹਿਕਮੇ ਦਿੱਤੇ ਹੋਏ 3 ਚਾਰजेस ਇੰਪੋਰਟੈਂਟ ਚਾਰਜ ਮਿਲੇ ਹੋਏ ਆਹ ਦੇਖੋ ਆਹ ਉੱਤੇ ਚਿੱਠੀ ਆ ਜੀ ਦਫਤਰ ਬਲਾਕ ਵਿਕਾਸ ਤੇ ਪੰਚਾਇਤੀ ਅਫਸਰ ਇਹ ਬਲਾਕ ਹੁਸ਼ਿਆਰਪੁਰ ਤੁਹਾਨੂੰ ਹੀ ਪਤਾ ਇਹਦੇ ਤੇ ਕਦੇ ਐਮਐਲਏ ਦੇ ਸਾਈਨ ਹੋ ਸਕਦੇ ਆ ਆ ਥੱਲੇ ਐਮਐਲਏ ਦੇ ਸਾਈਨ ਕੀਤੇ ਹੋਏ ਬੈਨੀਫਿਸ਼ੀਅਰੀ ਦਾ ਨਾਮ ਲਿਖਿਆ ਹੋਇਆ ਉਹਦੀ ਰਕਮ ਲਿਖੀ ਹੋਏ 15000 ਰੁਪਈਆ ਫਿਰ ਕਮਾਲ ਦੀ ਗੱਲ ਇਹ ਹੈ ਕਿ ਚੱਬੇਵਾਲ ਸਾਹਿਬ ਨੇ ਕਿਉਂਕਿ ਕਈਆਂ ਨੂੰ ਜਦ ਪੈਸੇ ਨਹੀਂ ਮਿਲੇ ਉਹਨਾਂ ਨੇ ਚੱਬੇਵਾਲ ਨੂੰ ਘੇਰਨਾ ਸ਼ੁਰੂ ਕਰਤਾ ਤੇ ਬਣ ਗਿਆ ਐਮਐਲਏ ਤੇ ਚਾਤਰ ਬਣਿਆ ਇਹਨੇ ਇਕੱਠੇ ਕੀਤੇ ਸਾਰੇ ਕਹਿੰਦਾ ਆਪਾਂ ਐ ਕਰਦੇ ਆ ਜੀ ਡੀਸੀ ਦੇ ਦਫਤਰ ਡੀਸੀ ਦੇ ਧਰਨਾ ਲਾਵਾਂਗੇ ਡੀਸੀ ਦੇ ਜਾਂਦੇ ਆ ਧਰਨਾ ਲਾਉਂਦੇ ਆ 2522 ਨੂੰ ਆ ਚਿੱਠੀ ਹੈ ਡੀਸੀ ਨੂੰ ਡੀਸੀ ਦੇ ਧਰਨਾ ਲਾ ਕੇ ਕਹਿੰਦੇ ਆ ਕਿ ਆ ਪੈਸੇ ਜਾਰੀ ਹੋਏ ਸੀ ਕਾਂਗਰਸ ਚਲੇ ਤੇ ਇਹ ਪੈਸੇ ਆ લાભાર્થીਆਂ ਨੂੰ ਮਿਲੇ ਨਹੀਂ ਤੁਸੀਂ ਪੈਸੇ ਜਾਰੀ ਕਰੋ ਜਾਂ ਇਨਕੁਆਇਰੀ ਕਰੋ ਮਗਰ ਡੀਸੀ ਸਮਝਦਾਰ ਸੀ ਉਹ ਵੀ ਮੈਨੂੰ ਜੋ ਲੱਗਦਾ ਐਸ்சி ਭਾਈਚਾਰੇ ਨਾਲ ਸੰਬੰਧਿਤ ਰੱਖਦੇ ਆ ਉਹਨਾਂ ਦਾ ਇਸ ਗੱਲ ਤੋਂ ਦਿਲ ਕਿਤੇ ਦੁਖੀ ਹੋਇਆ ਹੋਣਾ ਕਿ ਗਰੀਬਾਂ ਨਾਲ ਹੀ ਠੱਗੀ ਠੋਰੀ ਉਸ ਡੀਸੀ ਨੇ ਅੱਗੇ ਨਾਲ ਹੀ ਆਪ ਵੀ ਚਿੱਠੀ ਲਾਤੀ ਪਿੱਛੇ ਫੋਰਜਰੀ ਵਾਲੀ ਫੇਰ ਇਹ ਕਮਲੇ ਚੋਰ ਜਿੱਦ ਚੋਰੀ ਕਰਦਾ ਗਲਤੀ ਵੀ ਕਰਦਾ ਆ ਉਹਦਾ ਮੈਮੋਰੈਂਡਮ ਹੈ టు ਡੀਸੀ ਪਿੱਛੇ ਚਿੱਠੀ ਲੱਗੀ ਆ ਤੇ ਆਪ ਦੀ ਘੁੱਗੀ ਮਾਰੀ ਆ ਡੀਸੀ ਉਦੋਂ ਹੀ ਕਾਗਜ਼ ਵੇਖਦਾ ਸਮਝ ਗਿਆ ਤੇ ਡੀਸੀ ਨੇ ਇਹਨੂੰ ਚਿੱਠੀ ਲਿਖੀ ਇਹ ਆਫਿਸ ਆਫ ਡਿਪਟੀ ਕਮਿਸ਼ਨਰ ਆ ਚਿੱਠੀ ਆ ਜੀ ਆਹਾ ਇਹ ਚਿੱਠੀ ਆ 2522 ਨੂੰ ਉਸ ਦੇਨ ਡੀਸੀ ਲਿਖਦਾ ਚਿੱਠੀ ਸਾਰੀ ਦੇਖ ਕੇ ਉਹਦੇ ਚ ਮੈਮੋਰੈਂਡਮ ਟੂ ਰਿਲੀਜ਼ ਮਨੀ ਅਲੋਕੇਟਡ ਟੂ ਕੰਸਟਿਟੂਐਂਸੀ ਆਫ ਚੱਬੇਵਾਲ ਫਾਰ ਦ ਰਿਪੇਅਰ ਆਫ ਰੂਫਸ ਸਾਰਾ ਮਾਉਂਟ ਪਾ ਕੇ ਅਖੀਰ ਚ ਬੜੀ ਇੰਪੋਰਟੈਂਟ ਗੱਲ ਹੈ ਜੋ ਮੈਂ ਪੜਨ ਲੱਗਿਆ ਆਈ ਊਡ ਆਲਸੋ ਲਾਈਕ ਟੂ ਬ੍ਰਿੰਗ ਟੂ ਯੋਰ ਕਾਈਂਡ ਨੋਟਿਸ ਥੈਟ ਦ ਸੈਂਕਸ਼ਨ ਲੈਟਰ ਇਨਕਲੋਜ਼ਡ ਵਿਦ ਯੋਰ ਮੈਮੋਰੈਂਡਮ ਇਜ਼ ਵਿਦਆਊਟ ਅ ਡਿਸਪੈਚ ਨੰਬਰ ਐਂਡ ਇਜ਼ ਫੋਰਜਡ ਐਂਡ ਫੇਕ a complaint in this regard was made to senior superintendent of police by the then bdpo hoshiarpur two copy enclosed therefore in given circumstances it is not possible to direct the bdo to spend the money for the said purpose at dc hoshiarpur sandeep hanch rajkumar chabbewal nu jawab de reya aur keh reya ki thodiyan chitthiyan forged ne ਫੇਕ ਨੇ ਮਤਲਬ ਫੈਬ੍ਰਿਕੇਸ਼ਨ ਆਫ ਸਰਕਾਰੀ ਡਾਕੂਮੈਂਟ ਮਤਲਬ ਇਤੋਂ ਵੱਡੀ ਫੈਬ੍ਰਿਕੇਸ਼ਨ ਤੇ ਫੋਰਜਰੀ ਕੀ ਹੋ ਸਕਦੀ ਆ ਜਿਹਦੇ 'ਚ ਇਹਨੂੰ 10 ਸਾਲ ਦੀ ਸਜ਼ਾ ਹੋਣੀ ਚਾਹੀਦੀ ਸੀ ਉਹਦੀ ਜਗ੍ਹਾ ਇਹਨੂੰ ਇਨਾਮ ਮਿਲਿਆ ਕਿ ਇਹ ਹੁਣ ਲੋਕ ਸਭਾ ਦਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੋਣਾ ਆ ਬੀ ਡੀ ਪੀਓ ਦੀ ਰਿਪੋਰਟ ਹੁਣ ਮੈਂ ਪੜ ਰਿਹਾ ਆ ਬੀ ਡੀ ਪੀਓ ਮਾਲਪੁਰ ਇਨਕੁਆਇਰੀ ਰਿਪੋਰਟ ਆ ਲੋ ਜੀ ਇਹ ਤਰੀਕ ਹੈ ਜੀ 12 9 22 ਉਹਦੇ ਚ ਕੀ ਕਹਿ ਰਿਹਾ ਜੀ ਐਪਲੀਕੇਸ਼ਨ ਰਿਗਾਰਡਿੰਗ ਟੇਕਿੰਗ ਸਟ੍ਰਿਕਟ ਲੀਗਲ ਐਕਸ਼ਨ ਅਗੇਂਸਟ ਡਾਕਟਰ ਰਾਜਕੁਮਾਰ ਐਮ ਐਲ ਏ ਆਫ ਚੱਬੇਵਾਲ ਕਨਸਟਿਊਐਂਸੀ ਪੰਜਾਬ ਫਾਰ ਫੇਕ ਐਂਡ ਫੋਰਜਿੰਗ ਗਵਰਨਮੈਂਟ ਡਾਕੂਮੈਂਟਸ ਰਿਗਾਰਡਿੰਗ ਡਿਸਟ੍ਰਿਬਿਊਸ਼ਨ ਆਫ ਗਵਰਨਮੈਂਟ ਗ੍ਰਾਂਟ ਟੂ 4601 ਫੈਮਿਲੀਜ਼ ਅਮਾਊਂਟਿੰਗ ਟੂ ਆਲਮੋਸਟ 4 ਕਰੋੜ 95 ਲੱਖ ਆ ਜਾਂ 5 ਕਰੋੜ ਦੇ ਨੇੜੇ ਅੰਡਰ ਪੰਜਾਬ ਨਿਰਮਾਨ ਪ੍ਰੋਗਰਾਮ ਫॉर ਰਿਪੇਅਰ ਆਫ ਰੂਫਸ ਆਫ ਹਾਊਸੇਸ ਆਫ ਪੋਰ ਪੀਪਲ ਇਨ ਬਲॉक ਹੁਸ਼ਿਆਰਪੁਰ 2 ਐਂਡ ਮਹਿਲਪੁਰ ਡਿਸਟ੍ਰਿਕਟ ਪੰਜਾਬ ਇਹ ਸਾਰੀ ਉਹਨੇ ਚਿੱਠੀ ਅੱਗੇ ਲਿਖ ਕੇ ਆ ਬੈਨੀਫੀਸ਼ਰੀਆਂ ਦੇ ਨੋ ਪਾਏ ਮਤਲਬ ਇਹ ਡਿਟੇਲਡ ਇਨਕੁਆਇਰੀ ਕਰਕੇ ਅੱਗੇ ਮੈਂ ਇੱਕ ਲਾਈਨ ਉਹਦੇ ਚ ਪੜ੍ਹਾਂਗਾ ਉਕਤ ਵਕਤੀਆਂ ਨੂੰ ਮਿਤੀ 31 12 2021 ਨੂੰ ਬਿਨਾ ਡਿਸਪੈਂਡ ਨੰਬਰ ਸੈਕਸ਼ਨ ਪੱਤਰ ਦਿੱਤੇ ਗਏ ਸਨ ਬਿਨਾ ਡਿਸਪੈਚ ਨੰਬਰ ਸੈਕਸ਼ਨ ਪੱਤਰ ਦਿੱਤੇ ਗਏ ਸਨ ਜੋ ਕਿ ਇਸ ਦਫਤਰ ਵੱਲੋਂ ਜਾਰੀ ਨਹੀਂ ਹੋਏ ਸਨ ਉਕਤ ਪੱਤਰ ਜਿਨ੍ਹਾਂ ਉੱਪਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹਸਤਾਖਰ ਹਨ ਅਤੇ ਨਿਮਨ ਹਸਤਾਕਰ ਦੇ ਜਾਲੀ ਹਸਤਾਕਰ ਕੀਤੇ ਗਏ ਆ ਮਤਲਬ ਉਹ ਆਪ ਕਹਿ ਰਿਹਾ ਕਿ ਇਹ ਸਰ ਮੇਰੇ ਸਿਗਨੇਚਰ ਵੀ ਫੋਰਜਡ ਔਰ ਚੱਬੇਵਾਲ ਦੇ ਫੋਰਜਡ ਮਤਲਬ ਇੱਕ ਐਮਐਲਏ ਹੂ 노ਸ ਜੋਲੀ ਵਾਲੋ ਨੂੰ ਪਤਾ ਇਸ ਗੱਲ ਦਾ ਕਿ ਬੀਡੀਪੀਓ ਤੋਂ ਜਿਹੜਾ ਵੀ ਕਾਗਜ਼ ਜਾਰੀ ਹੁੰਦਾ ਉਹ ਤੇ ਐਮਐਲਏ ਦੇ ਸਾਈਨ ਨਹੀਂ ਹੁੰਦੇ ਉਹ ਫੋਰਜਰੀ ਕਰ ਰਿਹਾ ਔਰ ਫੋਰਜਰੀ ਕੱਲੇ ਆਪਣੇ ਸਾਈਨ ਦੀ ਨਹੀਂ ਕਰ ਰਿਹਾ ਬੀਡੀਓ ਦੀ ਵੀ ਕਰ ਰਿਹਾ ਕਈ ਅਪਸ਼ਨਾਂ ਦੀ ਫੋਰਜਰੀ ਕਰਨ ਵਾਲਾ ਉਨੇ ਕਿਹੜਾ ਚੰਗਾ ਕੰਮ ਕੀਤਾ ਇਹ ਤਾਂ ਹੁਣ ਭਗਵੰਤ ਮਾਣ ਹੀ ਦੱਸ ਸਕਦਾ ਕਿ ਉਹਨੂੰ ਆ ਵਾਸ਼ਿੰਗ ਪਾਊਡਰ ਚੋਂ ਕੱਢ ਕੇ ਸਿੱਧੇ ਆਮ ਆਦਮੀ ਪਾਰਟੀ ਚ ਸ਼ਾਮਲ ਕਰਤਾ ਫਿਰ ਅਗਲਾ 12922 ਇਹ ਦੂਜਾ ਵੀਡੀਓ ਪਹਿਲਾਂ ਮਾਲਪੁਰ ਵਾਲੇ ਦੀ ਚਿੱਠੀ ਹੁਣ ਵੀਡੀਓ ਹੁਸ਼ਿਆਰਪੁਰ 2 ਦੀ ਚਿੱਠੀ ਉਹ ਵੀ ਇਹਦੀ ਫੋਰਜਰੀ ਸਾਰੇ ਕਾਗਜ਼ ਵਿੱਚ ਲਾ ਕੇ ਇਨਕੁਆਇਰੀ ਰਿਪੋਰਟ ਹੈ ਜੀ ਇਹ ਆਫਟਰ ਗੋਇੰਗ ਥਰੂ ਫੈਕਟਸ ਐਂਡ ਫਿਗਰਸ ਇਨਕੁਆਇਰੀ ਕਰਨ ਤੋਂ ਬਾਅਦ ਉਹਨੇ ਆ ਚਿੱਠੀ ਬਣਾਈ ਆ ਜੀਚੇ ਲਿਖਦਾ ਹੈ ਵਿਸ਼ੇ ਅਦੀਨ ਸ਼ਿਕਾਇਤ ਦਾ ਮਾਮਲਾ ਵਿਧਾਨ ਸਭਾ ਚੋਣਾਂ ਦੌਰਾਨ ਚੋਣ ਜਾਬਤੇ ਦੀ ਉਲੰਘਣਾ ਦੇ ਸੰਬੰਧ ਵਿੱਚ ਮਿਤੀ 3 2 22 ਨੂੰ ਆਨਲਾਈਨ ਸ਼੍ਰੀ ਨਰਿੰਦਰ ਪਾਲ ਪੁੱਤਰ ਰਾਮ ਸਰਨ ਵਾਸੀ ਪਿੰਡ ਖਨੋੜਾ ਉਹਦਾ ਟੈਲੀਫੋਨ ਨੰਬਰ ਲਿਖਿਆ ਜੀ 9815498719 ਵੱਲੋਂ ਰਿਟਰਨਿੰਗ ਅਫਸਰ ਵਿਦ ਅ ਅੰਸਬਾ ਹਲਕਾ ਚੱਬੇয়াল ਨੂੰ ਲਿਖਤੀ ਸ਼ਿਕਾਇਤ ਦੇ ਕੇ ਮਾਮਲਾ ਧਿਆਨ ਵਿੱਚ ਲਿਆਂਦਾ ਗਿਆ ਸੀ ਕਿ ਪਿੰਡ ਦੇ ਸਾਬਕਾ ਸਰਪੰਚ ਪਰਮਜੀਤ ਸਿੰਘ ਪਿੰਡ ਵਿੱਚ ਲੋਕਾਂ ਨੂੰ ਇੱਕ ਚਿੱਠੀ ਚੈੱਕ ਦੇ ਕੇ ਕਾਂਗਰਸ ਨੂੰ ਵੋਟਾ ਪਾਉਣ ਲਈ ਗੁੰਮਰਾਹ ਕਰ ਰਿਹਾ ਹੈ ਜੋ ਇਸ ਦਫਤਰ ਨੂੰ ਮਿਤੀ 7 22 ਨੂੰ ਡਾਇਰੀ ਡਾਇਰੀ ਹੋਇਆ ਸੀ ਮਤਲਬ ਡਾਇਰ ਹੋਇਆ ਉਹਨਾਂ ਲਿਖਿਆ ਬੰਦ ਡਾਇਰੀ ਲਿਖਿਆ ਉਹ ਸੈਕਸ਼ਨ ਪੱਤਰ ਮਿਤੀ 30 11 2021 ਨੂੰ ਬਿਨਾ ਡਿਸਪੈਚ ਨੰਬਰ ਸੀ ਤੁਸੀਂ ਇਹ ਗੱਲ ਵੇਖੋ ਕਿ ਇਹ ਸਾਰੀ ਚਿੱਠੀ ਚ ਇਨਕੁਆਇਰੀ ਅਫਸਰ ਸਟੈਬਲਿਸ਼ ਕਰ ਰਿਹਾ ਪੋਲ ਕੋਡ ਵਾਇਲੇਸ਼ਨ ਫੋਰਜਰੀ ਸਭ ਕੁਝ ਮਗਰ ਪਤਾ ਨਹੀਂ ਕੀ ਐਡਾ ਰਹਿਮ ਆਇਆ ਕੀ ਜਿਹੜਾ ਬੰਦਾ ਉਹ ਵਿਖਾਈਏ ਦੀ ਫੋਟੋ ਉਹ ਦੂਜੀ ਫੋਟੋ ਖਾ ਮੈਂ ਅਗਲੀ ਪੜਦਾ ਲਾਈ ਆ ਵੀ ਬੜੀ ਵੈਸੇ ਸੁਣਨ ਵਾਲੀ ਆ ਵੀ ਸੁਣ ਲਿਓ ਜੀ ਉਪਰੋਕਤ ਤੱਥਾਂ ਨੂੰ ਇਹ ਬਲੌਕ ਵਿਕਾਸ ਪੰਚਾਇਤ ਅਫਸਰ ਹੁਸ਼ਿਆਰਪੁਰ ਟੂ ਅਖੀਰ ਚ ਆਪਦੇ ਤੱਥ ਲਿਖ ਰਿਆ ਉਪਰੋਕਤ ਤੱਥਾਂ ਨੂੰ ਮੁੱਖ ਰੱਖਦੇ ਹੋਏ ਆਪ ਜੀ ਨੂੰ ਸਪਸ਼ਟ ਕੀਤਾ ਜਾਂਦਾ ਹੈ ਕਿ ਤਿੰਨ ਗ੍ਰਾਮ ਪੰਚਾਇਤ ਜਿਸ ਵਿੱਚ ਐਮ ਐਲ ਏ ਚੱਬੇਵਾਲ ਵੱਲੋਂ ਦਿੱਤੇ ਮੈਮੋਰੈਂਡਮ ਨਾਲ ਨੱਥੀ ਬੱਸੀ ਦੌਲਤ ਖਾਨ ਦਾ ਸੈਕਸ਼ਨ ਪੱਤਰ ಗ್ರಾಮ ਪੰਚਾਇਤ ਕਨੋੜਾ ਪਿੰਡ ਵਾਸੀ ਅਤੇ ਸਰਪੰਚ ਦੀ ਸ਼ਿਕਾਇਤ ਅਤੇ ਨਾਂ ਨੱਥੀ ਸੈਕਸ਼ਨ ਪੱਤਰ ਅਤੇ ಗ್ರಾಮ ਪੰਚਾਇਤ ਮਹਿਲੋ ਮਹਿਲਮੋਵਾਲ ਮਹਿਮੋਵਾਲ ਦੇ ਸਰਪੰਚ ਦੀ ਸ਼ਿਕਾਇਤ ਅਤੇ ਨਾਂ ਨੱਥੀ ਸੈਕਸ਼ਨ ਪੱਤਰ ਸਾਰੇ ਇਸ ਦਫ਼ਤਰ ਵੱਲੋਂ ਜਾਰੀ ਨਹੀਂ ਹੋਏ ਅਤੇ ਜਾਲੀ ਹਨ ਜੋ ਕਿ ਜੋ ਜੋ ਕਿ ਵਿਸ਼ੇ ਅਧੀਨ ਕੀਤੀ ਗਈ ਸ਼ਿਕਾਇਤ ਸਹੀ ਪਾਈ ਗਈ ਹੈ ਇਸ ਤੋਂ ਇਲਾਵਾ ਇਸ ਬਲਾਕ ਵਿੱਚ ਹੋਰ ਵੀ ਪੰਚਾਇਤਾਂ ਵਿੱਚ ਇਹ ਜੇ ਜਾਲੀ ਸੈਕਸ਼ਨ ਪੱਤਰ ਧਿਆਨ ਵਿੱਚ ਆਏ ਹਨ ਅਤੇ ਪਰ ਉਹ ਇਸ ਦੇ ਸੰਬੰਧ ਵਿੱਚ ਕਿਸੇ ਵੱਲੋਂ ਵੀ ਕੋਈ ਵੀ ਸ਼ਿਕਾਇਤ ਪ੍ਰਾਪਤ ਨਹੀਂ ਹੋਈ ਹੈ ਇਸ ਕਰਕੇ ਇਸ ਦਫ਼ਤਰ ਵੱਲੋਂ ਜਾਰੀ ਕੀਤੀ ਗਈ ਗ੍ਰਾਂਟ ਪੈਂਤ ਪੰਚਾਇਤਾਂ ਵਿੱਚ ਸਾਰੇ ਸੈਕਸ਼ਨ ਪੱਤਰ ਜਾਲੀ ਹੋਣ ਦਾ ਸ਼ੱਕ ਦਾ ਸ਼ੰਕਾ ਦਾ ਵਿਸ਼ਾ ਹੈ ਰਿਪੋਰਟ ਆਪ ਜੀ ਦੀ ਅਗਲੇਰੀ ਕਾਰਵਾਈ ਲਈ ਪੇਸ਼ ਹੈ ਮਤਲਬ ਉਹ ਸਾਰੀ ਬਾਰ-ਬਾਰ ਲਿਖ ਰਿਹਾ ਹੈ ਕਿ ਇਹ ਫੋਰਜਰੀ ਆ ਫੋਰਜਰੀ ਔਰ ਇੱਕ ਪੰਚਾਇਤ ਨਹੀਂ 65 ਪੰਚਾਇਤਾਂ ਦਾ ਉਹਦੇ ਚ ਜ਼ਿਕਰ ਕਰਿਆ ਫੇਰ ਝੂਠੇ ਮਤਲਬ ਇੱਕ ਕਾਗਜ਼ ਨਹੀਂ ਜੀ ਮੈਂ ਤੁਹਾਡੇ ਕੋਲ ਅੱਜ 500 ਕਾਗਜ਼ ਰੱਖੂ ਜਿੱਥੇ ਚੱਬੇ ਵਾਲ ਨੇ ਸਰਕਾਰੀ ਕਾਗਜ਼ਾਂ ਨੂੰ ਫੋਰਜਰੀ ਕੀਤੀ ਹੈ ਤੇ ਆਪ ਦੇ ਸਾਈਨ ਮਾਰੇ ਹੋਏ ਆ ਆ ਨੈਕਸਟ ਸਾਈਨ ਆ ਗਿਆ ਜੀ ਉਹ ਵਿਖਾਈ ਵੀਡੀਓ ਤਦ ਤੱਕ ਇਹਨਾਂ ਦਾ ਮਨੋਰੰਜਨ ਕਰ ਦਈਏ ਆ ਸੈਕੰਡ ਜੀ ਚਿੱਠੀ ਇਹ ਥਰਡ ਚਿੱਠੀ ਇਹ ਮਤਲਬ ਇਹ ਸਾਰੀਆਂ ਉਹਦੀਆਂ ਚਿੱਠੀਆਂ ਹੀ ਨੇ ਜੀ 1 2 ਆ ਸੁਣਿਓ ਚੱਬੇ ਵਾਲ ਕੀ ਕਹਿੰਦਾ ਹੁਣ ਲਾਤਾ ਤੈਨੂੰ ਬਾਤ ਨੇ ਜੋ ਲਾਇਡ ਆਰਡਰ ਦੀ ਸਥਿਤੀ ਹੈ ਜੋ ਡਰੱਗਸ ਦੀ ਸਥਿਤੀ ਹੈ ਜੋ ਨਸ਼ਾ ਜਿਸ ਤਰ੍ਹਾਂ ਵੇਚ ਰਿਹਾ ਮੈਨੂੰ ਇਹ ਡਰ ਆ ਕਿ ਅੱਜ ਸੀਐਮ ਸਾਹਿਬ ਨੇ ਤੁਹਾਨੂੰ ਤਾੜ ਦਿੱਤਾ ਤੇ ਮੈਂ ਤੇ ਤੁਹਾਨੂੰ ਸੰਗਲ ਲੈਣ ਆਇਆ ਸੰਗਲ ਇਹਨਾਂ ਨੇ ਬਾੜੇ ਪਾੜੇ ਆ ਕਿਉਂਕਿ ਲੋਕਾਂ ਨੇ ਇਹਨਾਂ ਦੇ ਖਿਲਾਫ ਮੁਰਦਾਬਾਦ ਮੁਰਦਾਬਾਦ ਲੋਕਾਂ ਨੇ ਇਹ ਸੰਗਲ ਤਾਂ ਪੈ ਗਿਆ ਭਾਈ ਸਾਹਿਬ ਨੂੰ ਤਾਲਾ ਲੱਗ ਗਿਆ ਭਾਈ ਸਾਹਿਬ ਨੂੰ ਲਾ ਗਿਆ ਉਹ ਤਾਲਾ ਤੇ ਸੰਗਲ ਹੋਰ ਕਿਸੇ ਦੇ ਕੰਮ ਨਹੀਂ ਆਇਆ ਇੱਧਰ ਜਰੂਰ ਕੰਮ ਆ ਗਿਆ ਜਿਹੜਾ ਬੰਦਾ ਕਿਹੜੀ ਤਰੀਕ ਸੀ ਮੈਂ ਤੈਨੂੰ ਕਾਹੀ ਤਰੀਕ ਦੱਸੀ ਆਈ 7 ਮਾਰਚ ਨੂੰ ਐਡਾ ਲੰਮਾ ਚੋੜਾ ਭਾਸ਼ਲ ਸਰਕਾਰ ਦੇ ਉੱਟ ਦੇ ਰਿਆ ਏ ਉਹਨੂੰ ਕੀ ਇਹ ਜਾ ਵਿਖਾਇਆ ਆ ਵਿਖਾਈ ਫਾਈਲ ਕਿ ਪੁੱਤ ਬੰਦੇ ਦਾ ਪੁੱਤ ਬਣ ਜਾ ਨਹੀਂ ਤਾਂ ਤੇਰਾ ਕੰਮ ਹੋਇਆ ਖੜਾ ਵੇਖੋ ਜੇਲ੍ਹ ਤੋਂ ਡਰਦਿਆਂ ਫੋਰਜਰੀ ਕੀਤੀ ਸੀ ਔਰ ਕੱਟੇ ਨੇ ਇਮਾਨਦਾਰ ਵਾਲੇ ਵੀ ਜਵਾਬ ਦੇ ਨਾ कि ਜੀ ਦੇ ਚ ਇਨਕੁਆਇਰੀ ਰਿਪੋਰਟ ਥੋਡੀਆਂ ਸ਼ਿਕਾਇਤ ਕਰਤਾ ਥੋਡਾ ਹਰਮਿੰਦਰ ਸੰਧੂ ਹਲਕਾ ਇੰਚਾਰਜ ਆਪ ਉਹ ਸ਼ਿਕਾਇਤ ਕਰਤਾ ਲੋਕ ਸ਼ਿਕਾਇਤ ਕਰਤਾ ਗਰੀਬ ਲੋਕ ਸ਼ਿਕਾਇਤ ਕਰਤਾ ਮਤਲਬ ਬੈਨੀਫਿਸ਼ੀਰੀ ਸ਼ਿਕਾਇਤ ਕਰਤਾ ਡੀਸੀ ਜੀ ਨੂੰ ਤੁਸੀਂ ਅੱਜ ਤਿੰਨ ਚਾਰਜ ਦੇਤੇ ਉਹਦੀ ਇਨਕੁਆਇਰੀ ਰਿਪੋਰਟ ਫਿਰ ਮੈਂ ਅਗਲੀ ਪੜ੍ਹਦੇ ਆ ਇਹ ਸੀਨੀਅਰ ਪੁਲਿਸ ਕਪਤਾਨ ਹੁਸ਼ਿਆਰਪੁਰ ਤੋਂ ਡੀਸੀ ਨੂੰ ਹੁਸ਼ਿਆਰਪੁਰ ਨੂੰ 3922 ਨੂੰ ਚਿੱਠੀ ਲਿਖੀ ਗਈ ਹੈ ਮੈਂ ਕੀ ਲਾਈਨ ਨਹੀਂ ਪੜ ਦੂੰਗਾ ਮਿੱਤੀ 1922 ਮਾਨਯੋਗ ਡਿਪਟੀ ਇਨਸਪੈਕਟਰ ਜਨਰਲ ਪੁਲਿਸ ਜਲੰਧਰ ਰੇਂਜ ਜਲੰਧਰ ਜੀ ਨੂੰ ਭੇਜਿਆ ਜਾ ਚੁੱਕਿਆ ਅਗਲੀ ਕਾਰਵਾਈ ਲਈ ਮਾਨਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਚੰਡੀਗੜ੍ਹ ਦੇ ਦਫਤਰ ਭੇਜਿਆ ਜਾ ਚੁੱਕਿਆ ਉਹ ਕੀ ਉਹੀ ਐਪਲੀਕੇਸ਼ਨ ਰਿਗਾਰਡਿੰਗ ਟੇਕਿੰਗ ਸਟ੍ਰਿਕਟ ਰੀਕਲ ਐਕਸ਼ਨ ਅਗੇਂਸਟ ਡਾਕਟਰ ਰਾਜਕੁਮਾਰ ਐਮਐਲਏ ਆਫ ਚੱਬੇਵਾਲ ਕੌਨਸਟਿਟੂਐਂਸੀ ਕਰੋੜਾਂ ਰੁਪਈਆ ਦਾ ਘੁਬਲਾ ਕਰਨ ਵਾਸਤੇ ਮਤਲਬ ਕਿ ਡੀਜੀਪੀ ਦੇ ਨੋਟਿਸ ਤੇ ਵੀ ਡੀਆਈਜੀ ਨੇ ਵੀ ਇਨਕੁਆਇਰੀ ਰਿਪੋਰਟ ਕਰਤੀ ਮਤਲਬ ਸਾਰੀ ਜਗ੍ਹਾ ਇਨਕੁਆਇਰੀ ਰਿਪੋਰਟ ਆਏ ਦੇ ਉਲਟ ਜਾ ਰਹੀਆਂ ਫਿਰ ਅਗਲੀ ਚਿੱਠੀ ਡੀਸੀ ਹੁਸ਼ਿਆਰਪੁਰ ਹੁਣ ਕਿਨੂੰ ਲਿਖ ਰਿਹਾ ਪ੍ਰਮੁਖ ਪ੍ਰਮੁਖ ਸਖਤਰ ਯੋਜਨਾ ਬੰਦੀ ਵਿਭਾਗ ਪਲੈਨਿੰਗ ਕਿਉਂਕਿ ਪੈਸੇ ਪਲੈਨਿੰਗ ਚੋਂ ਆਏ ਸੀ ਉਹਨੂੰ ਚਿੱਠੀ ਲਿਖਤੀ ਔਰ ਅਖੀਰ ਚ ਕੀ ਲਿਖ ਰਿਹਾ ਸ਼੍ਰੀ ਰਾਜਕੁਮਾਰ ਐਮ ਐਲ ਏ ਚੱਬੇਵਾਲ ਜੀ ਵੱਲੋਂ ਮਿਤੀ 25 22 ਨੂੰ ਨਿਮਨ ਹਸਤਾਕਰ ਨੂੰ ਮੈਮੋਰੰਡਮ ਦਿੱਤਾ ਸੀ ਕਾਪੀ ਨਹੀਂ ਏ ਸੰਬੰਧ ਵਿੱਚ ਨਿਮਨ ਹਸਤਾਕਰ ਵੱਲੋਂ ਐਮ ਐਲ ਏ ਦੇ ਐਮ ਐਲ ਏ ਸਹਿਬਾਨ ਜੀ ਨੂੰ ਭੇਜਿਆ ਜਵਾਬ ਦੀ ਕਾਪੀ ਵੀ ਨਾਲ ਨਹੀਂ ਕੀਤੀ ਜਾਂਦੀ ਹੈ ਉਕਤ ਰਾਸ਼ ਰਾਸ਼ੀ ਪਹਿਲਾਂ ਹੀ ਡਿਪਟੀ कमिश्नर जी ਦੇ ਸਮੇਂ ਦੌਰਾਨ ਦਿੱਤੀ ਗਈ ਸੀ ਇਸ ਲਈ ਇਸ ਸੰਬੰਧ ਵਿੱਚ ਨਿਮਨ ਅਸਤਾਕਰ ਵੱਲੋਂ ਟਿੱਪਣੀ ਕਰਨੀ ਨਹੀਂ ਬਗਰ ਉਹਨੇ ਵਿੱਚ ਕੀ ਲਿਖਿਆ ਉਹੀ ਫੋਰਜਰੀ ਉਹਦੀ ਸਾਰੀ ਫੋਰਜਰੀ ਹਾਈਲਾਈਟ ਕੀਤੀ ਹੈ ਫਿਰ ਅਗਲੀ ਚਿੱਠੀ ਇਹ ਲਿਖ ਰਿਹਾ ਜੀ ਡਿਪਟੀ ਕਮਿਸ਼ਨਰ ਉਸ ਆਸ਼ਾਰਪੁਰ 16 11 22 ਨੂੰ ਅਗੇਨ ਰਿਗਾਰਡਿੰਗ ਟੇਕਿੰਗ ਸਟ੍ਰਿਕਟ ਲੀਗਲ ਐਕਸ਼ਨ ਅਗੇਂਸਟ ਐਮ ਐਲ ਏ ਚੱਬੇਵਾਲ ਮਤਲਬ ਇੱਕ ਚਿੱਠੀ ਨਹੀਂ ਵੀਡੀਓ ਲਿਖ ਰਿਹਾ ਇੱਕ ਵੀਡੀਓ ਨਹੀਂ ਦੋ ਵੀਡੀਓ ਲਿਖ ਰਿਹਾ ਹੁਸ਼ਿਆਰਪੁਰ 2 ਮਹਿਲਪੁਰ ਫਿਰ ਡੀਸੀ ਲਿਖ ਰਿਹਾ ਫਿਰ ਡੀਜੀਪੀ ਦੇ ਧਿਆਨ ਚ ਆ ਰਿਹਾ ਮਗਰ ਇਹ じゃ ਕਿਹੜਾ ਅਨਮੋਲ ਹੀਰਾ ਸੀ ਇਹ ਤਾਂ ਮੈਨੂੰ ਲੱਗਦਾ ਹੈ ਸਿੰਘਲੇ ਸਾਹਿਬ ਤੋਂ ਵੀ ਕੀਮਤੀ ਹੀਰਾ ਜਿਹਦੇ ਖਿਲਾਫ ਦੇਖੋ ਇਹ ਕਮਾਲ ਦੀ ਗੱਲ ਦੋ ਨੇ ਮੁੱਖ ਗਵਾਹੀ ਉਹ ਅਰਵਿੰਦ ਕਿਹੜਾ ਸਿੰਘਲਾ ਸੀ ਯਾਰ ਉਹ ਵਿਜੇ ਸਿੰਘਲਾ ਜਿਹੜਾ ਫੜਿਆ ਸੀ ਨਾ ਕਿ ਬਜੇ ਸਿੰਗਲਾ ਤੁਸੀਂ ਵੀ ਚੈਨਲਾਂ ਨੇ ਦੇ ਤੇਰੇ ਦੀ ਲੈ ਤੇਰੇ ਦੀ ਮੰਤਰੀ ਨੇ ਮੁੱਖ ਮੰਤਰੀ ਨੇ ਫੜ ਲਿਆ ਕ腐ਸ਼ਨ ਕਰਦਾ ਫੜ ਲਿਆ ਤੁਹਾਨੂੰ ਕਦੇ ਕੇਸ ਜਾ ਕੇ ਵੇਖਿਆ ਅੱਜ ਤੱਕ ਜਿਹੜਾ ਮੁੱਖ ਉਹਦੇ ਚ ਗਵਾਹ ਕੌਣ ਕਿਉਂਕਿ ਆਡੀਓ ਤੁਸੀਂ ਤਾਂ ਸੁਣੀ ਹੀ ਨਹੀਂ ਕਿਸੇ ਨੇ ਆਡੀਓ ਤਾਂ ਕੱਲੀ ਸੁਣੀ ਮੁੱਖ ਮੰਤਰੀ ਸਾਹਿਬ ਨੇ ਮੁੱਖ ਗਵਾਹ ਨੇ ਅੱਜ ਤੱਕ ਗਵਾਹੀ ਨਹੀਂ ਦਿੱਤੀ 2.5 ਸਾਲ ਬੀਤ ਗਏ ਨਾ ਉਹਨੂੰ ਪਾਰਟੀ ਚੋਂ ਕੱਢਿਆ ਪਾਰਟੀ ਚੋਂ ਤਾਂ ਕੀ ਕੱਢਣਾ ਸੀ ਜਿਹੜਾ ਸਰਕਾਰੀ ਪ੍ਰੋਗਰਾਮ ਹੁੰਦਾ ਸਭ ਤੋਂ ਮੁਰੇ ਵਿਜੇ ਸਿੰਘਲਾ ਕਦੇ ਝੰਡਾ ਲਰਾਉਂਦੇ ਦੀ ਫੋਟੋ ਆਉਂਦੀ ਆ ਕਦੇ ਜੱਪੀਆਂ ਪਾਉਂਦੇ ਆ ਦੀ ਫੋਟੋ ਆਉਂਦੀ ਆ ਮੰਤਰੀਆਂ ਨੂੰ ਕਦੇ ਸ਼ਿਸ਼ੋਧਿਏ ਨਾਲ ਉਹਦੀ ਫੋਟੋ ਆਉਂਦੀ ਆ ਜੀ ਨੂੰ ਜੇਲ੍ਹ 'ਚ ਹੋਣਾ ਚਾਹੀਦਾ ਸੀ ਜਿਹਦੇ ਖਲਾਫ ਕਿਉਂਕਿ ਮੁੱਖ ਗਵਾਹ ਕੌਣ ਸਾਡੇ ਕੱਟਰ ਇਮਾਨਦਾਰ ਚੀਫ ਮਿਨਿਸਟਰ ਸਾਹਿਬ ਆਪ ਸਨ ਉਹਦੀ ਗਵਾਹੀ ਨਹੀਂ ਅਜੇ ਤੱਕ ਦਿੱਤੀ ਇਸੇ ਤਰ੍ਹਾਂ ਇਸ ਕੇਸ 'ਚ ਵੀ ਮੁੱਖ ਜਿਹੜਾ ਕੰਪਲੇਨੈਂਟ ਸੀ ਉਹ ਕਿਹਦੇ ਕੋਲ ਗਿਆ ਚੀਫ ਮਿਨਿਸਟਰ ਸਾਹਿਬ ਕੋਲ ਤੇ ਵਿਜੀਲੈਂਸ ਮਹਿਕਮਾ ਕਿਹਦੇ ਕੋਲ ਚੀਫ ਮਲੇਸਟਰ ਸਾਹਿਬ ਕੋਲ ਇਹ ਜੋਇਨਿੰਗ ਕਿਨੇ ਕਰਾਈ ਦੋ ਬੰਦੇ ਉਹਨਾਂ ਦੇ ਖਿਲਾਫ ਵੀ ਅਜ ਮੈਂ ਇਨਕੁਆਇਰੀ ਦੀ ਡਿਮਾਂਡ ਕਰਦਾ ਇੱਕ ਤਾਂ ਵਿਜਲੈਂਸ ਮਹਿਕਮਾ ਔਰ ਦੂਜਾ ਉਹ ਧੰਨੇ ਦਾ ਕੀ ਨੋ ਆ ਜਿਹੜਾ ਲਾਇਆ ਨੇ ਇੰਦਰ ਇੰਦਰਪਾਲ ਸਿੰਘ ਇੰਦਰਪਾਲ ਸਿੰਘ ਇੱਕ ਹੁਸ਼ਿਆਰਪੁਰ ਦਾ ਜਿਹੜਾ ਜੇਸ ਜ਼ਿਲ੍ਹੇ ਤੋਂ ਇਹ ਚੱਬੇਵਾਲ ਸਾਹਿਬ ਆਂਦੇ ਇੱਕ ਇੰਦਰਪਾਲ ਸਿੰਘ ਨੇ ਜਿਨ੍ਹਾਂ ਨੂੰ ਚੀਫ ਇਨਫੋਰਮੇਸ਼ਨ ਕਮਿਸ਼ਨਰ ਲਾਇਆ ਆ ਕਨਸਟੀਟਿਊਸ਼ਨਲ ਪੋਸਟ ਤੇ ਲਾਇਆ ਲਾਇਆ ਚਿਰ ਪੇਸ਼ ਲਿਆ ਕਿ ਸ਼ਾਮ ਦੇ ਚੁਟਕਲੇ ਗੱਲੀ ਬਾਤੀ ਮਹਿਕਮਾ ਉਹਨਾਂ ਦਾ ਵੀ ਕਹਿੰਦੇ ਬੜਾ ਜ਼ਬਰਦਸਤ ਹੈ ਮੁੱਖ ਮੰਤਰੀ ਸਾਹਿਬ ਦੇ ਲੰਗੋਟਿਆ ਯਾਰ ਨੇ ਜੁਆਇਨਿੰਗ ਉਹਨੇ ਕਰਾਈ ਆ ਇਹ ਫਾਈਲ ਸੀਐਮ ਨੇ ਧੰਨੇ ਨੂੰ ਦਿੱਤੀ ਧੰਨਾ ਮਤਲਬ ਇੰਦਰਪਾਲ ਔਰ ਇੰਦਰਪਾਲ ਨੇ ਮੁੜ ਕੇ ਇਹਨੂੰ ਵਖਾਤੀ ਤੇ ਕਹਿੰਦਾ ਮੈਨੂੰ ਲੈ ਹੀ ਜੋ ਮੈਨੂੰ ਜ਼ਰੂਰੀ ਇੱਥੇ ਛੱਡਣਾ ਮੈਨੂੰ ਨਾਲ ਹੀ ਲੈ ਜਾਓ ਤੁਹਾਡਾ ਹੀ ਸੰਗਲਾ ਤੁਹਾਡਾ ਤਾਲਾ ਲਾ ਦੇ ਜਿੱਥੇ ਲਾਉਣਾ ਮੈਂ ਤੁਹਾਡੇ ਨਾਲ ਹੀ ਆਉਣਾ ਤੇ ਕੱਟਰ ਮਾਨਦਾਰ ਨਾਲ ਜਾ ਕੇ ਕੱਟਰ ਬੇਈਮਾਨੇ ਕੋਲ ਤੁਸੀਂ ਲਾ ਲੋ ਸਾਹਿਬ ਆਈ ਈ ਫਾਈਲ ਆ ਮੈਂ ਤੁਹਾਨੂੰ ਦੇ ਹੀ ਚੱਲਿਆ ਸਾਰਾ ਕੁਝ ਆਰਾਮ ਨਾਲ ਪੜ ਲਿਓ ਪੜ ਪੜ ਕੇ ਤੁਸੀਂ ਵੇਖੋਗੇ ਜਿਹੜਾ ਓਪਨ ਐਂਡ ਸ਼ਟ ਕੇਸ ਸੀਓ ਕ腐ਸ਼ਨ ਜੀ ਦੇ ਚੇ ਬੰਦੇ ਨੂੰ ਐਮਐਲਏ ਚੱਪੇਵਾਲ ਨੂੰ ਅੰਦਰ ਹੋਣਾ ਚਾਹੀਦਾ ਸੀ ਅੱਜ ਉਹਦੇ ਬਾਰੇ ਇਹ ਚੀਮਾ ਸਾਹਿਬ ਦੇ ਅਲਫਾਜ਼ ਸੁਣੋ ਮੜਾ ਚੀਮਾ ਸਾਹਿਬ ਨੂੰ ਸੁਣਾਈ ਪਹਿਲਾਂ ਤਾਂ ਫੋਟੋ ਵਿਖਾ ਦੇ ਮੁੱਖ ਮੰਤਰੀ ਦੀ ਬਿਲਕੁਲ ਔਰ ਬਿਆਫ ਆ ਪਾਰਟੀ ਆ ਵੇਖੋ ਸਾਡੇ ਪੰਜਾਬ ਦੇ ਮੁਖਬਰ ਦੀ ਸਰਪਾਰਟੀ ਹਾਂ ਸਾਡੇ ਪੰਜਾਬ ਦੇ ਮੁਖਬਰ ਦੀ ਸਰ ਭਗਵਾਨ ਸਿਮਰਜੀਤ ਜੀ ਵੱਲੋਂ ਸਾਡੇ ਕੌਮੀ ਕੋਰਡੀਨੇਟਰ ਅਰਵਿੰਦ ਕੇਜਰੀਵਾਦੀ ਵੱਲੋਂ ਸਾਡੇ ਸਾਰੇ ਸਮੂਹੇ ਸਾਥੀਆਂ ਵੱਲੋਂ ਤੇ ਬਿਲਕੁਲ ਇਹਨਾਂ ਦਾ ਪਾਰਟੀ ਦੇ ਅੰਦਰ ਮਾਨ ਸਨਮਾਨ ਇਹਨਾਂ ਦੇ ਸਾਰੇ ਦੋਸਤਾਂ ਮਿੱਤਰਾਂ ਦਾ ਔਰ ਇਹਨਾਂ ਦੇ ਸਾਰੇ ਕਾਰਜਕਰਤਾ ਦਾ ਜਿਨ੍ਹਾਂ ਨੇ ਠੱਗੀ ਮਾਰੀ ਹੈ ਸਭ ਦਾ ਹੀ ਕਰਾਂਗੇ ਆ ਸਮਾਜ ਦਾ ਬਾਲ ਹੋਊਗਾ ਉਸੇ ਤਰ੍ਹਾਂ ਕਾਇਮ ਰਹੂਗਾ ਔਰ ਬਿਲਕੁਲ ਇਹਨਾਂ ਨੂੰ ਅਸੀਂ ਬਹੁਤ ਮੈਂ ਸਮਝਦਾ ਉਹ ਸਮਝਦੇ ਆ ਕਿ ਅੱਛੇ ਲੀਡਰ ਨੇ ਸਾਡੇ ਜਿਹੜੇ ਪਹਿਲਾਂ ਵੀ ਦੋ ਵਾਰ ਚੁਣੇ ਗਏ ਨੇ ਔਰ ਬੜੇ ਅੱਛੇ ਤਰੀਕੇ ਦੇ ਨਾਲ ਬੜੇ ਵਿਵਾਕੀ ਦੇ ਨਾਲ ਪੰਜਾਬ ਵਿਧਾਨ ਸਭਾ ਚ ਹਾਂ ਕਿ ਮੇਰੇ ਨਾਲ ਪਿਛਲੇ ਸਾਲ ਵੀ ਸੀਗੇ ਪਿਛਲੀ ਤਰਫ ਦੇ ਵਿੱਚ ਵੀ ਸੀਗੇ ਇਸ ਵਾਰ ਵੀ ਲੈ ਕੇ ਬੜੇ ਵਿਵਾਕੀ ਦੇ ਨਾਲ ਪੰਜਾਬ ਦੇ ਮਾਮਲਿਆਂ ਤੇ ਗੱਲ ਵੀ ਕਰਦੇ ਨੇ ਜੀ ਸੋ ਇਹਨੂੰ ਰਿਸ਼ਵਾਰਤ ਵਰਿਆ ਇਹਨਾਂ ਨੂੰ ਕੇ ਦਾ ਬਿਲਕੁਲ ਅਸੀਂ ਮਾਨ ਸਨਮਾਨ ਕਾਇਮ ਰੱਖਾਂਗੇ ਔਰ ਮੈਂ ਹੁਣ ਜੋ ਇੱਕ ਪਿੰਡ ਜਿਹੜੀ ਤੁਸੀਂ ਗੀ ਆਇਡਾ ਕਾਬਲ ਬੰਦਾ ਹੈ ਕਿ ਉਹਨਾਂ ਇਹਦਾ ਮਾਨ ਸਨਮਾਨ ਬਾਲ ਰੱਖੋ ਪਿਛਲੀ ਵਾਰੀ 4600 ਇੱਕ ਗਰੀਬ ਠੱਗੇ ਸੀ ਸਾਡੇ ਕਹਿੰਦੇ ਆਪ ਦੀ ਸਰਕਾਰ ਵੇਲੇ 10000 ਨੂੰ ਠਗਾ ਦੇਾਂਗੇ ਐਡਾ ਮਾਨਸਮਾਨ ਇਹ ਜੇ ਹਾਲ ਕਰਨਾ ਜੇਦਾ ਅਗਲਾ ਸੁਣੋ ਤੇ ਅਗਲਾ ਕੀ ਕਹਿੰਦਾ ਉਹ ਵੀ ਸੁਣਾ ਮੜਾ ਮੀਥੇਰ ਸਾਹਿਬ ਦੇਖੋ ਦੋ ਵਜ਼ੀਰ ਸਿਫਤਾ ਕਰਦੇ ਜੀ ਦੀ 80 ਇਨਕੁਆਇਰੀ ਰਿਪੋਰਟ ਨਾਲ ਆ ਪੜਾਈ ਆ ਲਾ ਲੋ ਸਾਫ ਕਿੱਡੇ ਮਹਾਨਦਾਰ ਨੇ ਬੜਾ ਭਾਵੇਂ ਸਰਕਾਰ ਚ ਸੀ ਤੇ ਭਾਵੇਂ ਹੁਣ ਪਿਛਲੇ 2 ਸਾਲ ਚੱਕੋ ਜਿਹਾ ਹਮੇਸ਼ਾ ਪੱਖਾਂ ਦੇ ਆਧਾਰ ਤੇ ਲਾਜੀਕਲ ਜਿਹੜੀ ਆ ਉਹ ਗੱਲ ਕਰਦੇ ਆ ਤੇ ਆਪਣੇ ਹਲਕੇ ਦੇ ਵਿੱਚ ਆਧਾਰ ਰੱਖਣ ਵਾਲੇ ਜਿਹੜੇ ਲੀਡਰ ਨੇ ਤੇ ਲੋਕ ਸਭਾ ਦੀ ਇਲੈਕਸ਼ਨ ਵੀ ਲੜੇ ਆ ਸੋ ਇਹਨਾਂ ਦੇ ਆਉਣ ਨਾਲ ਕੱਲਾ ਛੱਬੇਬਾਦ ਨਹੀਂ ਕੱਲਾ ਹਿਸ਼ਾਰਪੁਰ ਨਹੀਂ ਪੂਰੇ ਦਬਾਵੇ ਤੇ ਦੇਸ਼ 'ਚ ਹੀ ਫਾਇਦਾ ਮਿਲਣਾ ਤੁਹਾਨੂੰ ਪੰਜਾਬ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਮਾਲਾ ਉਹ ਮਿਲੂਗਾ ਭਗਵਤ ਮਾਨ ਜੀ ਦੀ ਜਿਹੜੀ ਟੀਮ ਹੈ ਉਹ ਪੰਜਾਬ ਦੇ ਵਿੱਚ ਹੋਰ ਮਜ਼ਬੂਤ ਹੋਊਗੀ ਕਿੰਨੇ ਦਿਨ ਵੀ ਜੀਪੀਜੀ ਜਿਹੜੇ ਸਾਬਕਾ ਐਮਐਲਏ ਨੇ ਬੱਤੀ ਪਠਾਣਾ ਤੋਂ ਜੁੜਾ ਇਹ ਤਾਂ ਐ ਲੱਗਦਾ ਜਿਵੇਂ ਦੋਵਾਂ ਦੀ ਜੇਬ 'ਚ ਪਤਾ ਨਹੀਂ ਕਿੰਨੀਆਂ ਨੋਟਾਂ ਦੀਆਂ ਗੁੱਤਲੀਆਂ ਪਾਤੀਆਂ ਜਿਹੜੇ ਬੋਲ ਝੂਠ ਹੀ ਮਾਰੀ ਜਾਂਦੇ ਹੁਣ ਮੈਨੂੰ ਪਹਿਲਾਂ ਤਾਂ ਸੀਗਾ ਸ਼ਾਇਦ ਛੋਲੇ ਕੁਲਚੇ ਵਾਲੀ ਕਹਾਣੀਏ ਦੀ ਝੂਠੀ ਹਣੀ ਹੁਣ ਮੈਨੂੰ ਵਿਸ਼ਵਾਸ ਹੋ ਗਿਆ ਕਿ ਉਹ ਠੀਕ ਹੀ ਠੀਕ ਹੈ ਜੋ ਮੈਂ ਆਖਿਆ ਸੀ ਆ ਤਾਂ ਇਹਦੀ ਵੀਡੀਓ ਵੀ ਮੇਰੇ ਕੋਲ ਮਗਰ ਮੈਂ ਰਿਲੀਜ਼ ਕਰੂੰਗਾ 27 ਚ ਨਹੀਂ ਤਾਂ ਇਹਨਾਂ ਹੋਟਲ ਵਾਲਾ ਬੰਦ ਕਰਾ ਦੇਣਾ ਮਗਰ ਮੈਂ ਟਾਈਮ ਦੱਸ ਦੇਣਾ 3 ਵਜੇ 5 ਮਿੰਟ ਤੇ ਉੱਥੇ ਛੋਲੇ ਕੁਲਚੇ ਖਾਦੇ ਸੀ ਮੈਂ ਟਾਈਮ ਟੂm ਵੇਖ ਆਇਆ ਸੀ ਸਾਰਾ ਕੁਝ ਵੇਖਿਆ ਜੇ ਹੁਣ ਵੀਡੀਓ ਨਹੀਂ ਦੇ ਸਕਦਾ ਮਜਬੂਰੀ ਆ ਮਗਰ ਆ ਛੋਲੇ ਕੁਲਚੇ ਵਾਲਾ ਕਿਤਨਾ ਝੂਠ ਬੋਲਣ ਦੇ ਯਾਰ ਦੱਸੋ ਇਹ ਇਮਾਨਦਾਰ ਹੋ ਗਿਆ ਕਹਿੰਦਾ ਇਹਦੇ ਨਾਲ ਬੱਲ ਮਿਲੂ ਕਿਹਨੂੰ ਬੱਲ ਮਿਲੂ ਕਿ ਚੋਰਾ ਨੂੰ ਕਿ ਥੋੜ ਨੂੰ ਠੱਗੀ ਠੋਰੀ ਮਾਰਨ ਦਾ ਮਤਲਬ ਇੱਕ ਬੰਦਾ ਹੋਰ ਮਿਲ ਗਿਆ ਪਾਰਟੀ ਫੰਡ ਦੇਣ ਵਾਸਤੇ ਮਾਈਨਿੰਗ ਐਨੀ ਰੋਕਰੀ ਮੈਨੂੰ ਲੱਗਦਾ ਜੇ ਇੰਨਾ ਹੀ ਬੱਲ ਦੀ ਲੋਡ ਹੈ ਤੇ ਬੱਸਾਂ ਦੀ ਬਾਡੀ ਵਾਲੇ ਨੂੰ ਵੀ ਲੈ ਆਓ ਜਿਸ ਦੀ ਬਾਰੇ ਚੀਫ ਮਿਨਿਸਟਰ ਸਾਹਿਬ ਕਹਿੰ ਆਪ ਹੀ ਕਹਿੰਦੇ ਸੀ ਨਾ ਆ ਤੇਰੀ ਫਾਈਲ ਹੈ ਉਹਨੂੰ ਕਰਦੇ ਸੀ ਕੀ ਨਾ ਰਾਜੇ ਵਿਡਿੰਗ ਨੂੰ ਜਿਨੇ 800 ਬੱਸਾਂ ਪੰਜਾਬ ਚੋਂ ਨਹੀਂ ਤਿਆਰ ਕਰਾਈਆਂ ਪਹਿਲਾਂ ਬੱਸਾਂ 'ਚ ਤੇਲ ਪਵਾਇਆ ਬੱਸਾਂ ਪੰਜਾਬ ਚੋਂ ਖਰੀਦੀਆਂ ਤੇਲ ਪਵਾਇਆ ਰਾਜਸਥਾਨ ਵੇਚੀਆਂ ਉੱਥੋਂ ਬਾਡੀ ਲਵਾਈ ਤੇ ਵਾਪਸ ਲਿਆਈ ਤੇ ਸਾਰਾ ਟੈਕਸ ਦਾ ਲਾਸ ਤੇਲ ਦਾ ਲਾਸ ਔਰ ਬਾਡੀ ਬਣਾਉਣ ਵਾਲੇ ਦਾ ਕਾਰੋਬਾਰ ਦਾ ਲਾਸ ਪੰਜਾਬ ਨੂੰ ਹੋਇਆ ਉਹਨੂੰ ਅਗਲੀ ਵਾਰੀ ਉਹਨੂੰ ਲਿਆਉਣਗੇ ਇੱਕ ਮਿੰਟ ਰੋਕੀ ਅਗਲੀ ਵਾਰੀ ਉਹਨੂੰ ਲਿਆਉਣਗੇ ਤੇ ਫੇਰ ਕਰਕੇ ਦੇਖੋ ਜੀ ਕਿੰਨਾ ਬਲ ਮਿਲ ਰਿਹਾ ਬਲ ਤਾਂ ਆਪ ਹੀ ਮਿਲ ਜਾਣਾ ਜਦ ਇਹ ਜੇ ਸਾਰੇ ਤੁਹਾਡੇ ਨਾਲ ਰਲ ਕੇ